ਕਿਤੇ ਆਪ ਜੀ ਨੂੰ ਬਿਠਾ ਦਈਏ ਤੇ ਤੁਸੀਂ ਟੇਢੇ ਹੋ ਹੋ ਕੇ ਵੇਖੋ ਕਿ ਪ੍ਰਸ਼ਾਦਾ ਆਇਆ ਕਿ ਨਹੀਂ ਆਇਆ, ਇਹ ਵੀ ਨਹੀਂ ਉਹ ਕਰਦੇ, ਸਿਰਫ ਨਾਮ ਜਪਦੇ ਰਹਿੰਦੇ। ਤੇ ਹੋਇਆ ਕੀ, ਸਮੇਂ ਦੀ ਕੋਈ ਖੇਡ ਬਣੀ, ਮੀਂਹ ਨਾ ਪਿਆ। ਉਦੋਂ ਖੇਤੀ ਸਾਰੀ ਮੀਂਹਾਂ ਤੇ ਸੀ, ਖੂਹ ਸੀ ਪਾਣੀ ਪੀਣ ਨੂੰ, ਪਰ ਉਹ ਵੀ ਨੀਵੇਂ ਚਲੇ ਗਏ, ਪਾਣੀ ਨੀਵੇਂ ਚਲੇ ਗਏ, ਮੀਂਹ ਪਿਆ ਨਾ ਕਈ ਸਾਲ ਤੇ ਸੋਕਾ ਪੈ ਗਿਆ। ਜਾਨਵਰ ਤਿਹਾਏ ਮਰਨ ਲੱਗੇ, ਬੰਦਿਆਂ ਨੂੰ ਵੀ ਕਈ ਕਈ ਕੋਹਾਂ ਮੀਲਾਂ ਦੂਰ ਤੋਂ ਜਾ ਕੇ ਪਾਣੀ ਲਿਆਉਣਾ ਪੈਂਦਾ, ਬੱਚੇ ਪਿਆਸ ਨਾਲ, ਪਸ਼ੂ ਪਿਆਸ ਨਾਲ ਮਰਨ ਲੱਗੇ, ਫਸਲ ਹੋਣੀ ਨਾ। ਤੇ ਲਾਗੇ ਚਾਗੇ ਦੇ ਦੋ ਪਿੰਡਾਂ ਨੇ ਜਾ ਕੇ ਤੇ ਫੈਸਲਾ ਕੀਤਾ ਕਿ ਭਾਈ ਸਾਈਆਂ ਕਈ ਲਗਾਤਾਰ ਕਈ ਸਾਲਾਂ ਤੋਂ ਨਾਮ ਜਪਦਾ, ਤੇ ਬੇਨਤੀ ਕਰਕੇ ਵੇਖੀਏ ਸਾਧੂ ਨੂੰ, ਕਹਿੰਦੇ ਸਾਧੂਆਂ ਦੀ ਰੱਬ ਸੁਣ ਲੈਂਦਾ। ਸਾਰੇ ਪਿੰਡ ਵਾਲਿਆਂ ਨੇ ਜਾ ਕੇ ਬੇਨਤੀ ਕੀਤੀ ਹੱਥ ਜੋੜ ਕੇ ਤੇ ਕਿਹਾ ਕਿ ਪਤਾ ਨਹੀਂ ਗੁਰੂ ਪਿਤਾ ਦੇ ਪਿਆਰਿਆ ਸਿੱਖਾ, ਪਤਾ ਨਹੀਂ ਇਹ ਕਿਹਦੇ ਕਰਮ ਨੇ, ਸਾਡੇ ਚੋਂ ਹੀ ਕਿਸੇ ਦੇ ਮਾੜੇ ਕਰਮ ਹੋਣੇ ਆ, ਸਾਡਾ ਹੀ ਕੋਈ ਬੁਰਾ ਕਰਮ ਹੋਣਾ ਏ ਜਿਹੜੀ ਇਹ ਖੇਡ ਸਾਡੇ ਨਾਲ ਵਾਪਰ ਰਹੀ ਏ, ਕਿਉਂਕਿ ਬਿਨਾਂ ਕਰਮਾਂ ਤੋਂ ਤੇ ਕੁਝ ਹੁੰਦਾ ਨਹੀਂ ਨਾ। ਆਪ ਜੀ ਨੂੰ ਕੋਈ ਆਪ ਜੀ ਦਾ ਸਿਰ ਵੀ ਲਾਹ ਦਵੇ ਤੇ ਆਪ ਜੀ ਦਾ ਹੀ ਕਰਮ ਏ, ਇਹ ਯਾਦ ਰੱਖਣਾ, ਉਹਦੇ ਤੋਂ ਬਿਨਾਂ ਨਹੀਂ ਹੋ ਸਕਦਾ। ਦੂਜੇ ਤੇ ਦੋਸ਼ ਨਾ ਲਾਇਓ। ਕੱਲ੍ਹ ਆਪ ਜੀ ਨੂੰ ਇਹ ਸਮਝਾਇਆ ਸੀ ਦੋਸ਼ ਨਹੀਂ ਲਾਉਣਾ। ਤੇ ਬੇਨਤੀ ਕੀਤੀ, ਕਹਿੰਦੇ ਸਾਡੇ ਚੋਂ ਹੀ ਕਿਸੇ ਦਾ ਕਰਮ ਏ, ਪਤਾ ਨਹੀਂ ਕਿਹਦਾ ਏ ਇੰਨਾ ਮਾੜਾ ਕਰਮ ਕਿ ਮੀਂਹ ਨਹੀਂ ਪੈ ਰਿਹਾ, ਫਸਲ ਜਿਹੜੀ ਉਹ ਮਰ ਰਹੀ ਏ, ਪਸ਼ੂ ਮਰ ਰਹੇ ਨੇ, ਪੰਛੀ ਮਰ ਰਹੇ ਨੇ, ਕਈ ਕਈ ਮੀਲਾਂ ਤੋਂ ਦੂਰੋਂ ਪਾਣੀ ਲਿਆਉਣਾ ਪੈਂਦਾ ਏ, ਅਸੀਂ ਖੁਦ ਵੀ ਜਿਹੜੇ ਉਹ ਪਿਆਸੇ ਮਰ ਰਹੇ ਹਾਂ। ਤੇ ਉਹਨਾਂ ਦਾ ਦੁੱਖ ਦੇਖ ਕੇ ਭਾਈ ਸਾਈਆਂ ਜੀ ਦਾ ਜਿਹੜਾ ਮਨ ਸੀ ਨਾ, ਉਹ ਪਿਘਲ ਗਿਆ, ਉਹ ਵੈਰਾਗ ਚ ਆ ਗਿਆ। ਤੇ ਕਹਿੰਦੇ ਉਹਨਾਂ ਨੇ ਅੱਖਾਂ ਬੰਦ ਕੀਤੀਆਂ ਤੇ ਅੱਖਾਂ ਬੰਦ ਕਰਕੇ ਤੇ ਉੱਠ ਕੇ ਕਹਿੰਦੇ ਜਾਓ ਘਰ ਨੂੰ ਚਲੇ ਜਾਓ, ਆਪੋ ਆਪਣੇ ਘਰਾਂ ਨੂੰ ਚਲੇ ਜਾਓ। ਤੇ ਇੰਨੀ ਗੱਲ ਕਹਿ ਕੇ ਉਹ ਪਿੰਡ ਦੀ ਜੂਹ ਤੋਂ ਦੂਰ ਦੂਜੇ ਪਾਸੇ ਨੂੰ ਤੁਰ ਪਏ। ਪਿੰਡ ਦੇ ਲੋਕ ਦੇਖਦੇ ਰਹੇ, ਉਹ ਦੇਖਦਿਆਂ ਦੇਖਦਿਆਂ ਹੀ ਦੂਰ ਨਿਕਲ ਗਏ, ਦਿਖਾਈ ਦੇਣੋਂ ਹਟ ਗਏ। ਪਿੰਡ ਦਿਆਂ ਲੋਕਾਂ ਨੇ ਸੋਚਿਆ ਪਤਾ ਨਹੀਂ ਇਹ ਸਾਧੂ ਦੀ ਕੀ ਮੌਜ ਏ, ਉਹ ਵਾਪਸ ਘਰਾਂ ਨੂੰ ਮੁੜ ਆਏ। ਅਜੇ ਘਰ ਹੀ ਪਹੁੰਚੇ ਸੀ ਕਿ ਹਨੇਰੀ ਚੱਲੀ, ਹਨੇਰੀ ਲੰਘ ਗਈ ਤੇ ਪਿੱਛੋਂ ਮੂਲੇਧਾਰ ਸ਼ਰਾਟੇਦਾਰ ਮੀਂਹ ਬਹੁਤ ਵਰਿਆ ਤੇ ਦੋ ਦਿਨ ਲਗਾਤਾਰ ਵਰਦਾ ਰਿਹਾ। ਜਿਹੜੀਆਂ ਛੱਪੜੀਆਂ ਸੁੱਕ ਗਈਆਂ ਸੀ ਛੱਪੜ ਭਰੇ ਗਏ, ਤਲਾਬ ਭਰ ਗਏ, ਖੂਹਾਂ ਦਾ ਪਾਣੀ ਜਿਹੜਾ ਸੀ ਉਹ ਭਰ ਗਿਆ। ਇੰਨਾ ਜ਼ਿਆਦਾ ਪਾਣੀ ਹੋਇਆ ਕਿ ਕਿਰਪਾ ਹੋ ਗਈ, ਸਭ ਖੁਸ਼ ਹੋ ਗਿਆ। ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ, ਸਭ ਸੁਖੀ ਹੋ ਗਏ।
ਤੇ ਜਦੋਂ ਮੀਂਹ ਹਟਿਆ ਨਾ, ਤੇ ਉਹ ਪਿੰਡਾਂ ਵਾਲਿਆਂ ਨੂੰ ਚਾਅ ਚੜ੍ਹ ਗਿਆ, ਖੁਸ਼ੀ ਆ ਗਈ। ਕਿਸੇ ਨੇ ਸੋਨੇ ਦੇ ਗਹਿਣੇ ਲੈ ਲਏ, ਕਿਸੇ ਨੇ ਉਹਨਾਂ ਵਾਸਤੇ ਪ੍ਰਸ਼ਾਦਾ ਲੈ ਲਿਆ, ਕਿਸੇ ਨੇ ਕਈ ਤਰ੍ਹਾਂ ਦੀ ਇੰਨੀਆਂ ਜ਼ਿਆਦਾ ਰਸਤਾਂ ਲੈ ਕੇ, ਧਨ ਦੌਲਤ ਲੈ ਕੇ ਭਾਈ ਸਾਈਆਂ ਜੀ ਕੋਲ ਪਹੁੰਚੇ। ਤੇ ਅਜੇ ਉਹਨਾਂ ਨੇ ਦੇਖਿਆ ਸੀ ਕਿ ਪਿੰਡ ਵਾਲੇ ਦੂਰ ਦੌੜੇ ਆਉਂਦੇ ਨੇ, ਤੇ ਬਾਹਰ ਨਿਕਲ ਕੇ ਹੱਥ ਜੋੜੇ ਕਿ ਮੇਰੇ ਕੋਲ ਨਾ ਆਇਓ, ਜਾਓ ਪਰੇ ਘਰ ਆਪਣੇ ਨੂੰ ਜਾਓ। ਪਰ ਉਹ ਰੁਕੇ ਨਾ, ਬਦੋ ਬਦੀ ਆ ਕੇ ਕੁਝ ਉਹਨਾਂ ਨੂੰ ਉਹਨਾਂ ਦੇ ਪੈਰਾਂ ਤੇ ਸੋਨਾ ਰੱਖ ਦਿੱਤਾ, ਕਿਸੇ ਨੇ ਕੁਝ ਪੈਸੇ ਰੱਖ ਦਿੱਤੇ, ਕੋਈ ਮੱਥਾ ਟੇਕਣ ਲੱਗ ਪਿਆ। ਉਹਨਾਂ ਨੇ ਬੜਾ ਮਨਾ ਕੀਤਾ ਕਿ ਇੱਦਾਂ ਨਾ ਕਰੋ, ਤੇ ਹਾਰ ਕੇ ਭੁੱਬਾਂ ਮਾਰ ਕੇ ਰੋਣ ਲੱਗ ਪਏ। ਤੇ ਜਦੋਂ ਭੁੱਬਾਂ ਨਿਕਲੀਆਂ ਤੇ ਪਿੰਡ ਵਾਲਿਆਂ ਨੇ ਪੁੱਛਿਆ ਕੋਈ ਗਲਤੀ ਹੋਈ? ਕਹਿੰਦੇ ਹਾਂ ਗਲਤੀ ਹੋਈ। ਕਹਿੰਦੇ ਮੀਂਹ ਪਾਉਣ ਵਾਲਾ ਛੇਵੇਂ ਪਾਤਸ਼ਾਹ ਏ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦਾ ਮਾਲਕ ਏ ਜਿਹਨੇ ਮੀਂਹ ਪਾਇਆ, ਤੇ ਤੁਸੀਂ ਇਹ ਧਨ ਦੌਲਤ ਉਹਦੇ ਕੋਲ ਲੈ ਕੇ ਜਾਣੀ ਸੀ, ਇਹ ਮੱਥਾ ਉਹਨੂੰ ਟੇਕਣਾ ਸੀ, ਤੁਸੀਂ ਮੈਨੂੰ ਪਾਪੀ ਨੂੰ ਟੇਕ ਕੇ ਇਹ ਬੜਾ ਵੱਡਾ ਪਾਪ ਕੀਤਾ ਏ। ਪਰ ਉਹ ਕਹਿਣ ਲੱਗੇ ਕਿ ਤੁਹਾਡੀ ਤੇ ਅਰਦਾਸ ਸੁਣੀ ਏ ਨਾ। ਕਹਿੰਦੇ ਨਹੀਂ, ਇਹ ਵੀ ਤੁਹਾਨੂੰ ਭੁਲੇਖਾ ਏ। ਹੁਣ ਗਰੀਬੀ ਦੇਖਣਾ, ਗਰੀਬੀ ਕਿੱਦਾਂ ਦੀ। ਕਹਿਣ ਲੱਗੇ ਕਿ ਨਹੀਂ, ਤੁਸੀਂ ਕਹਿੰਦੇ ਸੀ ਨਾ ਕਿਸੇ ਦਾ ਕਰਮ ਮਾੜਾ ਏ, ਉਹ ਮੈਂ ਪਾਪੀ ਸਾਂ, ਮੇਰਾ ਕਰਮ ਮਾੜਾ ਸੀ, ਇਸ ਕਰਕੇ ਮੈਂ ਪਿੰਡ ਦੀ ਜੂਹ ਤੋਂ ਬਾਹਰ ਗਿਆ ਤੇ ਮੀਂਹ ਪੈ ਗਿਆ। ਆਪਣੇ ਆਪ ਨੂੰ ਬੁਰਾ ਬਣਾ ਲਿਆ। ਕਰ ਪੁੰਨੋ ਨੀਚ ਸਦਾਈਏ। ਇਦਾਂ ਦੀ ਗਰੀਬੀ ਹੁੰਦੇ ਤਾਣ ਹੋਏ ਨਤਾਣਾ। ਤੇ ਆਪ ਜੀ ਦੇ ਤੇ ਮਾਫ ਕਰਨਾ ਪੱਲੇ ਵੀ ਕੁਝ ਨਹੀਂ ਏ, ਕੋਈ ਗੁਣ ਨਹੀਂ, ਕੋਈ ਸ਼ਕਤੀ ਨਹੀਂ, ਕੱਖ ਵੀ ਨਹੀਂ। ਤੇ ਜੋ ਆਪ ਜੀ ਬਣੇ ਫਿਰਦੇ ਹੋ, ਇਹਨਾਂ ਜੀਵਨ ਕੇ ਇੱਕ ਅਰਦਾਸ ਤੇ ਪਰਮੇਸ਼ਰ ਨੂੰ ਮੀਂਹ ਪਾਉਣਾ ਪੈਂਦਾ ਹੈ। ਦੂਜੀ ਗੱਲ ਵੀ ਆਪ ਜੀ ਨੂੰ ਬਿਆਨ ਕਰ ਦਈਏ, ਜਿਨ੍ਹਾਂ ਬੋਧੀ ਭਿਕਸ਼ੂ ਦੀ ਆਪ ਜੀ ਨਾਲ ਗੱਲ ਕੀਤੀ ਸੀ ਨਾ, ਬੌਧ ਮੁਨੀ ਜਦੋਂ ਉੱਥੇ ਚੀਨ 'ਚ ਚਲੇ ਗਏ ਤੇ ਚੀਨ ਦਾ ਰਾਜਾ ਨੇ ਬੁੱਧ ਧਰਮ ਨੂੰ ਅਪਣਾਇਆ। ਉਹਨੇ ਲੱਖਾਂ ਪਹਾੜ ਖੋਦ ਕੇ ਉੱਥੇ ਮੰਦਰ ਬਣਾ ਦਿੱਤੇ ਜਿਹੜੇ ਅੱਜ ਵੀ ਮੌਜੂਦ ਨੇ। ਪਹਾੜਾਂ ਦੇ ਪਹਾੜ ਖੋਦ ਕੇ ਬੜੇ ਬੜੇ ਸੋਹਣੇ ਮੰਦਰ ਬਣਾਏ, ਤਲਾਬ ਬਣਾਏ। ਰੋਜ਼ ਲੱਖਾਂ ਭਿਕਸ਼ੂ ਬੁੱਧ ਧਰਮ ਦੇ, ਮਹਾਤਮਾ ਬੁੱਧ ਦਾ ਚੇਲੇ ਲੱਖਾਂ ਜਿਹੜੇ ਸੀ ਉਹ ਉਹਦੇ ਅਨਾਜ ਤੋਂ, ਉਹਦੇ ਭੰਡਾਰੇ ਤੋਂ ਪ੍ਰਸ਼ਾਦਾ ਛਕਦੇ ਸੀ, ਬਸਤਰ ਮਿਲਦੇ ਸੀ, ਪਤਾ ਨਹੀਂ ਕਿੰਨੀ ਕੁ ਸੇਵਾ। ਤੇ ਇੱਕ ਦਿਨ ਉਹ ਰਾਜੇ ਨੇ ਜਾ ਕੇ ਬੋਧ ਮੁਨੀ ਨੂੰ ਪੁੱਛਿਆ ਕਿ ਮੁਨੀ ਜਨ, ਮੈਂ ਇੰਨਾ ਕਰਮ ਕੀਤਾ ਏ ਕਿ ਮੈਂ ਸਵਰਗਾਂ ਨੂੰ ਜਾਵਾਂਗਾ? ਬੜਾ ਇਮਾਨਦਾਰ ਸਾਧੂ ਰਿਹਾ ਹੋਏਗਾ। ਪਤਾ ਕੀ ਕਿਹਾ ਉਹਨੇ? ਕਹਿੰਦਾ ਤੈਨੂੰ ਘੋਰ ਨਰਕ ਨਸੀਬ ਹੋਣੇ।
ਆਪ ਜੀ ਨੇ ਕਿੰਨਾ ਕੁ ਦਾਨ ਪੁੰਨ ਕੀਤਾ ਏ? ਆਪ ਜੀ ਨੇ ਤੇ ਦਸ ਰੁਪਏ ਕਿਤੇ ਮੋੜ ਤੇ ਦਿੱਤੇ ਹੋਣ ਤੇ ਫੋਨ ਤੇ ਚਲਾਕੀ ਨਾ ਦੱਸਦੇ ਹੋ ਆਪਣੇ ਮਿੱਤਰ ਨੂੰ, ਫਿਰ ਚਲਾਕ ਬੜੇ। ਗੁਰੂ ਮਹਾਰਾਜ ਨੂੰ ਤੇ ਆਪ ਜੀ ਨੇ ਆਪਣੀ ਚਲਾਕੀ ਵਾਸਤੇ ਰੱਖਿਆ ਏ ਕਿ ਗੁਰੂ ਮਹਾਰਾਜ ਦੀ ਬੜੀ ਕਿਰਪਾ, ਉਹਨੇ ਦਾਨ ਕਰਾ ਲਿਆ ਮੇਥੋਂ। ਗੁਰੂ ਮਹਾਰਾਜ ਦੀ ਬੜੀ ਕਿਰਪਾ, ਮੈਂ ਸੇਵਾ ਕਰਾ ਲਈ ਮੇਥੋਂ। ਗੁਰੂ ਮਹਾਰਾਜ ਦਾ ਤੇ ਸਿਰਫ ਨਾਂ ਏ, ਦੱਸਣ ਤੇ ਤੁਸੀਂ ਇਹੋ ਹੀ ਡਏ ਹੋ। ਆ ਹੁਣ ਗੱਡੀ ਲੈਂਦੇ ਹੋ ਨਾ, ਆਪ ਜੀ ਦੇ ਪਿੰਡ 'ਚ ਵੀ ਕਈਆਂ ਨੇ ਲਈਆਂ ਹੋਣਗੀਆਂ। ਐਸੇ ਹੀ ਗੁਰੂ ਕੋ ਦਿਨ ਰਾਤ ਮੰਗਦੇ ਹੋ, ਗੱਡੀ ਦੇ ਦੇ, ਗੱਡੀ ਦੇ ਦੇ, ਗੱਡੀ ਦੇ ਦੇ। ਜਦੋਂ ਮਿਲ ਜਾਂਦੀ ਏ ਤੇ ਫਿਰ ਡੱਬਾ ਲੈ ਕੇ ਆਉਂਦੇ ਤੇ ਅਰਦਾਸ ਕਰਾਉਂਦੇ ਵੀ ਗੁਰੂ ਮਹਾਰਾਜ ਗੱਡੀ ਲੈ ਲਈ, ਤੇਰਾ ਬੜਾ ਧੰਨਵਾਦ। ਉਹ ਗੁਰੂ ਮਹਾਰਾਜ ਨੂੰ ਨਹੀਂ ਦੱਸਦੇ, ਜਿਹਦੇ ਕੋ ਮੰਗਦੇ ਹੋ, ਜਿਹਨੇ ਦਿੱਤੀ ਏ, ਕੀ ਉਹਨੂੰ ਪਤਾ ਨਹੀਂ? ਲੋਕਾਂ ਨੂੰ ਦੱਸਦੇ ਹੋ ਕਿ ਗੱਡੀ ਮਿਲ ਗਈ। ਜਿਹੜੇ ਸੰਗਤ 'ਚ ਚਾਰ ਆਏ ਨੇ ਨਾ, ਉਹ ਸੁਣ ਲੈਣ ਕਿ ਗੱਡੀ ਲੈ ਲਈ ਮੈਂ। ਘਰ ਨਵਾਂ ਬਣਾਉਂਦੇ ਹੋ, ਗੁਰੂ ਮਹਾਰਾਜ ਦੇ ਘਰ ਚਰਨ ਪਵਾਉਂਦੇ ਹੋ, ਸਰੂਪ ਲੈ ਕੇ ਜਾਂਦੇ ਹੋ ਅਖੰਡ ਪਾਠ ਸਾਹਿਬ ਵਾਸਤੇ। ਗੁਰੂ ਲਾਗੇ ਬਹਿੰਦੇ ਹੋ ਕਿ ਆਏ ਗਏ ਲੋਕਾਂ ਨੂੰ ਦੱਸਦੇ ਹੋ ਕਿ ਘਰ ਵੇਖ ਕਿੱਦਾਂ ਦਾ? ਕਿਹਨੂੰ ਦਿਖਾਉਂਦੇ ਹੋ? ਜਿਹਨੇ ਦਿੱਤਾ ਏ ਉਹਨੂੰ ਪਤਾ ਹੀ ਏ। ਤੇ ਉਸ ਰਾਜੇ ਨੇ ਤੇ ਬੜਾ ਕੁਝ ਕੀਤਾ ਸੀ, ਬੇਅੰਤ ਕੁਝ ਕੀਤਾ ਸੀ, ਤੇ ਉਹਨੂੰ ਬੌਧ ਮੁਨੀ ਨੇ ਕਿਹਾ ਸੀ ਕਿ ਘੋਰ ਨਰਕ ਨਸੀਬ ਹੋਏਗਾ। ਰਾਜੇ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ ਕਿ ਇੰਨਾ ਕੁਝ ਕਰਨ ਦੇ ਬਾਵਜੂਦ ਵੀ? ਕਹਿੰਦੇ ਨਹੀਂ, ਇੰਨਾ ਕੁਝ ਕਰਨ ਦੇ ਬਾਵਜੂਦ ਨਹੀਂ, ਜਿਹੜਾ ਤੇਰੇ ਅੰਦਰ ਹੰਕਾਰ ਹੈ ਨਾ, ਉਹਦੇ ਬਾਵਜੂਦ। ਬੜੀ ਅਚਰਜ ਖੇਡ ਏ ਜੀਵਨ ਦੀ। ਇਮਾਨਦਾਰੀ ਚੱਲੇਗੀ ਇੱਥੇ, ਬੇਈਮਾਨੀ ਨਹੀਂ ਚੱਲੇਗੀ। ਮੁਕਤ ਹੋਣਾ ਏ। ਸੇਵਾ ਤੁਸੀਂ ਅੰਦਰ ਦੀਆਂ ਵਾਸ਼ਨਾ ਤੋਂ ਮੁਕਤ ਹੋ ਕੇ ਕਰ ਸਕਦੇ ਹੋ, ਨਾਮ ਆਪਣੀਆਂ ਵਾਸ਼ਨਾ ਨੂੰ ਜਿੱਤਣ ਵਾਸਤੇ। ਦੋਵੇਂ ਕਰਨ ਦਾ ਅਭਿਆਸ ਕਰਿਓ ਤਾਂ ਕਿ ਆਪ ਜੀ ਦੇ ਅੰਦਰੋਂ ਜਿਹੜੀਆਂ ਵਾਸ਼ਨਾਵਾਂ ਉਹ ਮੁੱਕ ਜਾਣ। ਤੁਸੀਂ ਸੇਵਾ ਕਰਦੇ ਹੋ ਤਾਂ ਲੋਕਾਂ ਨੂੰ ਵਿਖਾਉਣ ਵਾਸਤੇ। ਸਾਨੂੰ ਇੱਕ ਵਾਰ ਆਨੰਦਪੁਰ ਇੱਕ ਗੁਰਸਿੱਖ ਮਿਲੇ, ਉਹਦੇ ਮਿੱਤਰਾਂ ਨੇ ਸਾਨੂੰ ਦੱਸਿਆ ਕਿ ਇਹ ਟੈਂਕੀ ਤੋਂ ਚੜ੍ਹ ਕੇ ਥੱਲੇ ਛਾਲ ਮਾਰਦਾ। ਆਪ ਜੀ ਨੂੰ ਯਾਦ ਹੈ ਨਾ ਕਿ ਇਹ ਕਹਿੰਦਾ ਮੈਂ ਮਰ ਜਾਣਾ, ਪਾਣੀ ਵਾਲੀ ਟੈਂਕੀ ਤੇ ਚੜ੍ਹ ਕੇ ਛਾਲ ਮਾਰ ਦਿੰਦਾ। ਅਸੀਂ ਉਹਨੂੰ ਪੁੱਛਿਆ ਕਿ ਗੁਰਸਿੱਖਾ ਹੋਇਆ ਕੀ? ਕਹਿਣ ਲੱਗਾ ਪਹਿਲਾਂ ਸੇਵਾ ਕਰਨ ਦਾ ਬੜਾ ਆਨੰਦ ਆਉਂਦਾ ਸੀ, ਬਾਣੀ ਪੜ੍ਹਦਾ ਸੀ, ਬੜਾ ਮਜ਼ਾ ਆਉਂਦਾ ਸੀ, ਹੁਣ ਨਹੀਂ ਆਉਂਦਾ, ਤੇ ਫਿਰ ਇਦਾਂ ਦੇ ਜੀਣ ਨਾਲੋਂ ਮਰ ਜਾਣਾ ਚੰਗਾ। ਹੁਣ ਆਪ ਜੀ ਨੂੰ ਇਹ ਬੜੀ ਵਧੀਆ ਗੱਲ ਲੱਗੇਗੀ ਕਿ ਬੜਾ ਸਾਧੂ ਹੋਏਗਾ।
ਤੇ ਅਸੀਂ ਉਹਨੂੰ ਬੇਨਤੀ ਕੀਤੀ ਹੱਥ ਜੋੜ ਕੇ ਕਿ ਪਹਿਲਾਂ ਤੂੰ ਸੇਵਾ ਕਰਨ ਦਾ ਪਖੰਡ ਕੀਤਾ, ਲੋਕਾਂ ਨੇ ਤੇਰੀ ਸ਼ੋਭਾ ਕੀਤੀ, ਬੜਾ ਚੰਗਾ ਲੱਗਾ ਤੈਨੂੰ। ਬਾਣੀ ਪੜ੍ਹਨ ਦਾ ਪਖੰਡ ਕੀਤਾ, ਲੋਕਾਂ ਨੇ ਸ਼ੋਭਾ ਕੀਤੀ, ਬੜਾ ਚੰਗਾ ਲੱਗਾ, ਤੇਰੇ ਹੰਕਾਰ ਨੂੰ ਚੰਗਾ ਲੱਗਦਾ ਸੀ। ਹੁਣ ਇਹ ਲੋਕੀ ਨਵਾਂ ਪਖੰਡ ਮੰਗਦੇ ਨੇ, ਪੁਰਾਣਾ ਨਹੀਂ ਚੱਲੇਗਾ, ਪੁਰਾਣਾ ਹੋ ਗਿਆ, ਜਾਂ ਤੇ ਹੁਣ ਨਵਾਂ ਕਰ, ਫਿਰ ਨਵੀਂ ਸ਼ੋਭਾ ਆਏਗੀ, ਨਵਾਂ ਜਿਹੜਾ ਉਹ ਰੰਗ ਬਣੇਗਾ। ਹੁਣ ਤੂੰ ਰੋਜ਼ ਸੇਵਾ ਕਰੀ ਜਾਵੇਂ, ਸਿਮਰਨ ਦਾ ਪਖੰਡ ਕਰੀ ਜਾਵੇਂ, ਹੁਣ ਸ਼ੋਭਾ ਨਹੀਂ ਆਉਣ ਲੱਗੀ। ਤੇ ਜੇ ਤੇਰੀ ਮੰਗ ਸ਼ੋਭਾ ਏ, ਪਰਮਾਤਮਾ ਨਹੀਂ ਏ ਸੇਵਾ ਤੇ ਸਿਮਰਨ ਦੇ ਪਿੱਛੇ, ਤੇ ਫਿਰ ਸੁਭਾਵਕ ਏ ਇਹ ਲੋਕਾਂ ਨੇ ਤੇ ਕਹਿਣਾ ਹੀ ਏ ਕਿ ਇਹ ਤੇ ਕੱਲ ਵੀ ਇਹੋ ਹੀ ਕਰਦਾ ਸੀ, ਕੱਲ ਤੂੰ ਨਵਾਂ ਸਾਂ ਇਸ ਕਰਕੇ ਕਰਦੇ ਸੀ। ਆਪ ਜੀ ਦਾ ਹੰਕਾਰ ਆਪ ਜੀ ਨੂੰ ਮਾਰ ਲੈਂਦਾ ਤੇ ਬਰਬਾਦ ਕਰ ਦਿੰਦਾ। ਆਪ ਜੀ ਚੋਂ ਸੁਖਮਨੀ ਸਾਹਿਬ ਜਿਹੜੇ ਜਿਹੜੇ ਜੀ ਪੜ੍ਹਦੇ ਨੇ, ਉਹਨਾਂ ਨੇ ਨਾਮ ਬਿਨਾਂ ਵਾਲੀਆਂ ਜਿਹੜੀਆਂ ਅਸ਼ਟਪਦੀਆਂ ਆਉਂਦੀਆਂ ਨੇ ਉਹ ਪੜ੍ਹੀਆਂ ਹੋਣਗੀਆਂ ਕਿ ਨਾਮ ਬਿਨਾ ਜੇਤਾ ਵਿਵਹਾਰ ਜਿਉ ਮਿਰਤਕ ਕੋ ਮਿਥਿਆ, ਜਿਉ ਮਿਰਤਕ ਮਿਥਿਆ ਸਿੰਗਾਰ, ਜਿਵੇਂ ਮੁਰਦੇ ਨੂੰ ਮਿਥਿਆ ਝੂਠਾ ਸ਼ਿੰਗਾਰ ਕਰੀਦਾ ਏ। ਕਦੀ ਦੇਖਿਆ ਮੁਰਦੇ ਨੂੰ ਝੂਠਾ ਸ਼ਿੰਗਾਰ ਕੀਤਿਆਂ? ਆਪ ਜੀ ਕਰਦੇ ਹੋ, ਆਪ ਜੀ ਤੇ ਹੋ ਜਿਹੜੇ ਕਰਦੇ ਹੋ। ਬੜੀਆਂ ਨਵੀਆਂ ਨਵੀਆਂ ਲੋਈਆਂ ਲਿਆ ਲਿਆ ਕੇ ਉਹਦੇ ਤੇ ਪਾਉਂਦੇ, ਉਹਦੇ ਕੱਪੜੇ ਸਾੜ ਆਉਂਦੇ ਹੋ, ਕੱਪੜੇ ਨਹੀਂ ਘਰ ਚ ਲੈ ਕੇ ਆਉਂਦੇ, ਪਰ ਉਹਦੇ ਹੱਥਾਂ 'ਚ ਪਾਈਆਂ ਮੁੰਦਰੀਆਂ ਲਾਹ ਲੈਂਦੇ ਹੋ। ਹੈਰਾਨ ਕਰ ਦੇਣ ਵਾਲੀ ਗੱਲ ਏ, ਕੱਪੜਿਆਂ 'ਚ ਭੂਤ ਆਉਂਦਾ ਏ ਕਿਉਂਕਿ ਉਹ ਕਿਸੇ ਦੂਜੇ ਨੂੰ ਫਿੱਟ ਨਹੀਂ ਆਉਣੇ, ਆ ਵੀ ਗਏ ਤੇ ਦੂਜੇ ਦੇ ਨੇ, ਪਰ ਹੱਥ ਦੀ ਮੁੰਦਰੀ ਦੇ ਵਿੱਚ, ਸੋਨੇ ਦੇ ਕੜੇ ਦੇ ਵਿੱਚ ਭੂਤ ਨਹੀਂ ਆਉਂਦਾ। ਇੰਨਾ ਪਖੰਡ ਕਰਦੇ ਆ ਜਿਹਦਾ ਕੋਈ ਹਿਸਾਬ ਹੀ ਨਹੀਂ। ਕਦੀ ਧਿਆਨ ਨਾ ਦੇਖਣਾ, ਬਹੁਤ ਜ਼ਿਆਦਾ ਪਖੰਡ ਕੀਤਾ ਜਾਂਦਾ। ਅਸੀਂ ਸਾਰਾ ਨਾ ਵਿਸਤਾਰ ਚ ਜਾਈਏ, ਕਿਉਂਕਿ ਨਾਮ ਦੀ ਮਹਿਮਾ ਆਪ ਜੀ ਦੀ ਪਕੜ ਚ ਆ ਜਾਵੇ, ਆਪ ਜੀ ਜੀਵਨ ਨੂੰ ਨਾਮ ਤੇ ਸਿਮਰਨ ਦੇ ਵਿੱਚ ਕਮਾ ਸਕੋ ਤੇ ਹੋ ਸਕਦਾ ਇਸ ਪਖੰਡ ਤੋਂ ਮੁਕਤੀ ਹੋ ਜਾਵੇ। ਸਭ ਤੋਂ ਪਹਿਲਾਂ ਇਹ ਜਾਪ ਕਰਨਾ। ਹੁਣ ਪਹਿਲੀ ਗੱਲ, ਨਾਮ ਜਪਣ ਤੋਂ ਪਹਿਲਾਂ ਇਮਾਨਦਾਰੀ, ਇਮਾਨਦਾਰ ਹੋ ਕੇ ਉਹਨੂੰ ਆਵਾਜ਼ ਮਾਰਨੀ ਏ ਤੇ ਮੰਗ ਕੀ ਰੱਖਣੀ ਏ ਕਿ ਮੈਨੂੰ ਆਪਣੇ ਵਰਗਾ ਬਣਾ, ਮੈਨੂੰ ਆਪਣੇ ਨਾਲ ਮਿਲਾ, ਮੈਨੂੰ ਤੂੰ ਚਾਹੀਦਾ ਏ, ਹੋਰ ਕੁਝ ਨਹੀਂ ਚਾਹੀਦਾ। ਇਹਦੇ ਨਾਲ ਹੁੰਦਾ ਪਤਾ ਕੀ ਏ?
ਇਹਦੇ ਨਾਲ ਆਪ ਜੀ ਦੀ ਸਾਰੀ ਊਰਜਾ ਜਿਹੜੀ ਏ ਪ੍ਰਮਾਤਮਾ ਦੇ ਚਰਨਾਂ ਵੱਲ ਨੂੰ, ਪ੍ਰਮਾਤਮਾ ਵੱਲ ਨੂੰ ਤੁਰ ਪੈਂਦੀ। ਜਿਹੜੀ ਹੁਣ ਭੱਜ ਰਹੀ ਏ ਨਾ, ਕਦੀ ਵਾਸ਼ਨਾ ਵੱਲ ਨੂੰ, ਕਦੀ ਠੇਕਿਆਂ ਵੱਲ ਨੂੰ, ਕਦੀ ਦੁਕਾਨਾਂ ਵੱਲ ਨੂੰ, ਕਦੀ ਕਿਸੇ ਪਾਸੇ ਨੂੰ, ਕਦੀ ਨਿੰਦਿਆ ਵੱਲ ਨੂੰ, ਇਹ ਸਾਰੀ ਪਰਮਾਤਮਾ ਵੱਲ ਨੂੰ ਚੱਲ ਪੈਂਦੀ। ਇੱਕ ਸੇਵਾ ਕਮਾਉਣਾ, ਜਿਸ ਦਿਨ ਆ ਕਈ ਜੀਵ ਆਪ ਜੀ ਕਿਰਤ ਕਰਦੇ ਹੋਵੋਗੇ ਬੱਚਿਆਂ ਵਾਸਤੇ, ਪਰ ਆਪ ਜੀ ਦੇ ਕੰਮ ਆਪ ਜੀ ਤੇ ਬੋਝ ਨੇ। ਉਹਦੇ ਚੋਂ ਇੱਕ ਹੀ ਚੀਜ਼ ਆਪ ਜੀ ਨੂੰ ਮਿਲਣੀ ਏ, ਜਿਹੜੀ ਇੱਕ ਦਿਨ ਜਾਂ ਤੇ ਹੰਕਾਰ ਮਿਲ ਜਾਣਾ ਏ ਕਿ ਮੈਂ ਤੁਹਾਡੇ ਵਾਸਤੇ ਆਹ ਕੀਤਾ, ਤੇ ਜਾਂ ਆਲਸ ਮਿਲਣਾ ਏ, ਦਲਿੱਦਰ ਮਿਲਣਾ ਏ ਕਿ ਇੰਨੇ ਸਾਲ ਕੰਮ ਕੀਤਾ, ਹੁਣ ਮੈਂ ਕੱਖ ਨਹੀਂ ਕਰਨਾ। ਤੇ ਫਿਰ ਪਤਾ ਹੋਣਾ ਕੀ, ਦਲਿੱਦਰੀ ਬੰਦੇ ਨੂੰ ਕੋਈ ਘਰ ਨਹੀਂ ਰੱਖਦਾ, ਭਾਵੇਂ ਉਹਦਾ ਆਪਣਾ ਹੀ ਬੱਚਾ ਹੋਵੇ। ਉਹਨੂੰ ਉਹ ਝੋਲਾ ਦੇ ਕੇ ਤੋਰ ਹੀ ਦਿੰਦੇ ਵੀ ਤੂੰ ਚੱਲ ਵੇਲੇ ਨਾਲ ਆਪਣਾ ਕੰਮ ਸਾਂਭ, ਹੁਣ ਤੂੰ ਸਾਡੇ ਕਿਸੇ ਕੰਮ ਦਾ ਨਹੀਂ। ਬੋਝ ਕੌਣ ਢਾਉਂਦਾ ਏ? ਆਪ ਜੀ ਦੀ ਕੁੱਖਾਂ ਚੋਂ ਬੱਚਾ ਪੈਦਾ ਹੁੰਦਾ, ਜੇ ਉਹਦੇ ਹੱਥ ਪੈਰ ਸਹੀ ਸਲਾਮਤ ਨੇ ਤੇ ਪਾਲਦੇ ਹੋ, ਤੇ ਜੇ ਸਲਾਮਤ ਨਾ ਹੋਣ ਤੇ ਕੀ ਕਰਦੇ ਹੋ? ਕੁੜੀਆਂ ਨੂੰ ਕੁੱਖ 'ਚ ਕਿਉਂ ਮਾਰ ਦਿੰਦੇ? ਆਪ ਜੀ ਨੂੰ ਪਤਾ ਹੀ ਨਹੀਂ ਏ ਇਹ ਕਲਾ ਦਾ। ਆਪ ਜੀ ਨੂੰ ਸੇਵਾ ਮਿਲੀ ਸੀ, ਸੇਵਾ। ਚਾਹੇ ਪੁੱਤ ਦੀ ਦਾਤ ਮਿਲੇ, ਚਾਹੇ ਧੀ ਦੀ ਮਿਲੇ, ਉਹ ਸਿਰਫ ਸੇਵਾ ਏ। ਆਪ ਜੀ ਦੇ ਹਿੱਸੇ ਸੇਵਾ ਹੀ ਆਈ ਏ। ਨਾ ਆਪ ਜੀ ਦਾ ਪੁੱਤ ਬਣਦਾ ਏ, ਨਾ ਧੀ ਬਣਦੀ ਏ, ਕੋਈ ਵੀ ਤੇ ਨਹੀਂ ਬਣਦਾ। ਤੁਸੀਂ ਤੇ ਸਿਰਫ ਸੇਵਾ ਕਮਾਉਣੀ ਸੀ। ਤੇ ਜੇ ਕਿਤੇ ਅਪਾਹਿਜ ਵੀ ਪੈਦਾ ਹੋਵੇ, ਉਹ ਵੀ ਆਪ ਜੀ ਦੀ ਸੇਵਾ ਹੀ ਸੀ। ਤੁਸੀਂ ਸੇਵਾ ਤੋਂ ਅਗਾੜੀ ਜਾ ਕੇ ਜੋ ਮਰਜ਼ੀ ਕਮਾ ਲਓ, ਕੁਝ ਨਹੀਂ ਜੇ ਮਿਲਣ ਲੱਗਾ। ਜੋ ਮਰਜ਼ੀ ਬਣਾ ਲਓ, ਸਭ ਆਪ ਜੀ ਦੇ ਝੂਠੇ ਅਡੰਬਰ ਨੇ, ਸਭ ਆਪ ਜੀ ਦਾ ਮਾਇਆ ਏ, ਵਹਿਮ ਏ, ਭਰਮ ਏ, ਕੱਖ ਨਹੀਂ ਆਪ ਜੀ ਦੇ ਹੱਥ ਲੱਗਣਾ, ਹੱਥ ਖਾਲੀ ਦੇ ਖਾਲੀ ਰਹਿਣਗੇ। ਸਿਰਫ ਸੇਵਾ ਹੀ ਕਮਾਈ ਜਾ ਸਕਦੀ ਸੀ। ਤੇ ਦੂਜੇ ਪਾਸੇ ਸੀ ਨਾਮ। ਸੇਵਾ 'ਚ ਵੀ ਉਹਦੀ ਯਾਦ ਬਣੇ ਕਿ ਹੇ ਪਰਮਾਤਮਾ, ਹਰ ਕਰਮ ਦੇ ਵਿੱਚ ਆਪ ਜੀ ਦੀ ਕਿਰਤ ਆਪ ਜੀ ਤੇ ਬੋਝ ਨਾ ਹੋਵੇ, ਆਪ ਜੀ ਨੂੰ ਲੱਗੇ ਕਿ ਘਰ ਪਤਨੀ ਦੇ ਰੂਪ 'ਚ, ਬਜ਼ੁਰਗ ਮਾਤਾ ਪਿਤਾ ਦੇ ਰੂਪ ਰੂਪ 'ਚ, ਬੱਚਿਆਂ ਦੇ ਰੂਪ 'ਚ, ਤੇ ਮੈਨੂੰ ਸਤਿਗੁਰੂ ਨੇ ਖੁਸ਼ ਖੁਸ਼ੀ ਨਾਲ, ਮੈਨੂੰ ਸਤਿਗੁਰੂ ਨੇ ਪ੍ਰੇਮ ਦੇ ਨਾਲ ਨਾ ਸੇਵਾ ਦਿੱਤੀ ਏ, ਤਾਂ ਕਿ ਮੈਂ ਆਪਣਾ ਕਰਮ ਕਮਾ ਕੇ ਆਪਣੇ ਪਿਆਰੇ ਕੋਲ ਪਹੁੰਚ ਸਕਾਂ। ਪਰ ਆਪ ਜੀ ਨੂੰ ਇਹ ਦਾਤ ਦਾਤ ਨਹੀਂ ਲੱਗੀ ਕਦੀ। ਲੱਗੀ ਕਦੀ? ਬੋਝ ਲੱਗਾ। ਬੱਚਿਆਂ ਨੂੰ ਪਾਲਣਾ ਵੀ ਬੋਝ ਲੱਗਾ। ਫਿਰ ਆਪ ਜੀ ਨੂੰ ਪੁੱਛੀਏ, ਨਾਮ ਜਪਿਆ ਕਰੋ, ਅੰਮ੍ਰਿਤ ਛਕ ਲਓ। ਨਹੀਂ ਨਹੀਂ ਬਾਬਾ ਜੀ, ਅਸੀਂ ਤੇ ਗ੍ਰਹਿਸਤੀ ਹਾਂ। ਗੁਰੂ ਗੋਬਿੰਦ ਪਾਤਸ਼ਾਹ ਆਪ ਜੀ ਤੋਂ ਛੋਟੇ ਗ੍ਰਹਿਸਤੀ ਸੀ? ਜ਼ਿਆਦਾ ਹੀ ਵੱਡੇ ਗ੍ਰਹਿਸਤੀ ਬਣ ਗਏ।
ਸੇਵਾ ਸੀ ਤੇ ਦੂਜੇ ਪਾਸੇ ਨਾਮ ਸੀ। ਸੇਵਾ ਸਮਝ ਆ ਗਈ ਕਿ ਨਹੀਂ ਆ ਗਈ? ਹਾਂ ਨਾ ਚ ਜਵਾਬ ਤੇ ਕੋਈ ਦਿਓ, ਆ ਗਈ ਕਿ ਨਹੀਂ ਆਈ? ਹੁਣ ਨਾਮ ਨੂੰ ਜਿਹੜਾ ਏ ਉਹ ਧਿਆਨ ਨਾਲ, ਨਾਮ ਦਾ ਸਿਰਫ ਕੁਝ ਮਿੰਟਾਂ ਦੇ ਵਿੱਚ ਆਪ ਜੀ ਨਾਲ ਜ਼ਿਕਰ ਕਰ ਲਈਏ, ਗਹਿਰੀ ਗੱਲ ਏ। ਸੇਵਾ ਜਿਵੇਂ ਆਪ ਜੀ ਕਿਸੇ ਵੀ ਕੰਮ ਨੂੰ ਕਰੋ, ਜਾਂ ਤੁਸੀਂ ਸੇਵਾ ਬਣਾ ਸਕਦੇ ਹੋ, ਜੇ ਉਹ ਕੰਮ ਨੂੰ ਸਤਿਗੁਰੂ ਦੇ ਚਰਨਾਂ 'ਚ ਭੇਟ ਕਰੋ, ਬੋਲਣਾ, ਸੁਣਨਾ, ਗਾਉਣਾ, ਹੱਸਣਾ, ਪ੍ਰਸ਼ਾਦਾ ਪਕਾਉਣਾ, ਚੱਲਣਾ, ਤੁਰਨਾ, ਕੁਝ ਵੀ, ਜਾਂ ਤੇ ਉਹ ਆਪ ਜੀ ਦੀ ਸੇਵਾ ਬਣ ਕੇ ਪਰਮਾਤਮਾ ਦੀ ਦਰਗਾਹ ਦੇ ਵਿੱਚ ਧਨ ਇਕੱਠਾ ਹੋ ਸਕਦਾ ਆਪ ਜੀ ਦਾ, ਤੇ ਜਾਂ ਉਹ ਆਪ ਜੀ ਦਾ ਕਰਮ ਬਣ ਸਕਦਾ ਜਿਹਦੇ ਤੇ ਤੁਸੀਂ ਲੇਖਾ ਦੇਣਾ। ਹੁਣ ਤੁਸੀਂ ਵਿਚਾਰਿਓ ਕਿ ਤੁਸੀਂ ਕਰਮ ਬਣਾ ਕੇ ਲੇਖਾ ਦੇਣਾ ਜੇ ਜਾਂ ਸੇਵਾ ਬਣਾ ਕੇ ਆਪਣੇ ਪਿਆਰੇ ਕੋ ਪਹੁੰਚਣਾ ਹੈ। ਸੇਵਾ ਦਾ ਕਰਮ, ਉਹਦੇ ਤੋਂ ਹਰ ਕਰਮ ਦੇ ਵਿੱਚ ਪਰਮਾਤਮਾ ਨੂੰ ਰੱਖਿਓ, ਹਰ ਕਰਮ ਪਰਮਾਤਮਾ ਦੇ ਗਾੜੀ ਭੇਟ ਕਰਿਓ, ਹਰ ਆਪਣਾ ਬੋਲ ਪਰਮਾਤਮਾ ਦੇ ਗਾੜੀ ਭੇਟ ਕਰਿਓ। ਦੂਜੇ ਪਾਸੇ ਨਾਮ, ਨਾਮ ਕੇ ਯਾਦ ਰਵੇ, ਯਾਦ ਰਵੇਗਾ ਤੇ ਸੇਵਾ ਹੋਏਗੀ ਨਾ, ਨਹੀਂ ਤੇ ਅਗਲੇ ਪਾਸੇ ਤੇ ਹੋਰ ਹੀ ਕੁਝ ਲੱਭ ਜਾਣਾ। ਜਿਸ ਦਿਨ ਆਪ ਜੀ ਨੇ ਯਾਦ ਆ ਗਿਆ ਨਾ, ਉਸ ਦਿਨ ਆਪ ਜੀ ਦੇ ਪਿੰਡਾਂ ਦੇ ਵਿੱਚ ਆ ਪਾਰਟੀਆਂ ਬਾਜ਼ੀਆਂ ਨਹੀਂ ਰਹਿਣੀਆਂ। ਚਲੋ ਸਾਨੂੰ ਇੱਕ ਗੱਲ ਸਮਝਾਓ, ਕਿਹੜੀ ਪਾਰਟੀ ਆਪ ਜੀ ਦੇ ਰਿਸ਼ਤੇਦਾਰ ਨੇ? ਕਿਉਂ ਭਰਾ ਨਾਲ ਭਰਾ ਲੜੀ ਜਾਂਦੇ ਹੋ? ਫਿਰ ਕੰਮ ਵੀ ਆਪ ਜੀ ਦਾ ਉਹ ਕੋਈ ਨਹੀਂ ਕਰਦੇ, ਲੁੱਟਦੇ ਹੀ ਨੇ ਉਲਟਾ। ਚੋਰਾਂ ਨੂੰ ਰਿਸ਼ਤੇਦਾਰ ਬਣਾ ਲਿਆ ਨਾ, ਤੇ ਫਿਰ ਉਹਨਾਂ ਪਿੱਛੇ ਲੜਨਾ ਆਪ ਜੀ ਦੀ ਮੂਰਖਤਾ ਏ ਕਿ ਸਿਆਣਪ ਏ? ਜਵਾਬ ਚਾਹੀਦਾ ਏ ਸਾਨੂੰ, ਮੂਰਖਤਾ ਏ ਕਿ ਸਿਆਣਪ ਏ? ਫਿਰ ਬੋਲੋ ਹਾਂ ਇੱਕ ਵਾਰਾਂ। ਹੁਣ ਧਿਆਨ ਰੱਖਿਓ ਇਹ ਗੱਲ ਦਾ। ਆਪ ਜੀ ਦਾ ਤੇ ਇੰਨਾ ਹੀ ਕੰਮ ਸੀ ਕਿ ਵੋਟ ਪਾਏ ਜਿਹੜਾ ਬੰਦਾ। ਵੈਸੇ ਤੇ ਅਸੀਂ ਕਿਸੇ ਗੁਰਸਿੱਖ ਨਾਲ ਗੱਲ ਕਰਦੇ ਸੀ, ਉਹ ਕਹਿੰਦੇ ਖਾਲਸਾ ਜੀ ਇਮਾਨਦਾਰ ਦੀ ਤੇ ਗੱਲ ਹੀ ਨਾ ਕਰੋ, ਇਹ ਦੱਸੋ ਕਿ ਬੇਈਮਾਨੀ ਥੋੜੀ ਕਿ ਜ਼ਿਆਦਾ, ਜ਼ਿਆਦਾ ਬੇਈਮਾਨ ਜਾਂ ਥੋੜਾ ਬੇਈਮਾਨ? ਥੋੜੇ ਨੂੰ ਚੁਣ ਲਓ, ਇਮਾਨਦਾਰ ਅੱਜ ਨਹੀਂ ਜੇ ਹੈਗਾ ਰਾਜਨੀਤੀ ਦੇ ਵਿੱਚ। ਆਪ ਜੀ ਦਾ ਕਰਮ ਸੀ ਉਹ ਚੁਣ ਲੈਣਾ ਤੇ ਬਸ ਗੱਲ ਖਤਮ। ਆ ਜਿਹੜੇ ਨਗਰ 'ਚ ਇਹ ਸਰੀਰ ਦਾ ਪੜਾਅ ਏ ਨਾ, ਉੱਥੋਂ ਦੀ ਗੱਲ ਏ, ਕਈ ਸਰਪੰਚ ਨੇ, ਉਹ ਜਿਹੜੇ ਮੌਜੂਦਾ ਸਰਪੰਚ ਨੇ ਉਹ ਦੋ ਉਧਰ ਮੈਂਬਰ ਲੈ ਕੇ ਤੁਰੇ ਫਿਰਦੇ, ਦੋ ਉਧਰ। ਉਹ ਪਿੰਡ ਦੇ ਸਰਪੰਚ ਉਹਨਾਂ ਨੂੰ ਕਹਿੰਦੇ ਆ ਜਾਓ ਕੋਈ ਪਿੰਡ ਦਾ ਸਵਾਰ ਲਈਏ, ਉਹ ਕਹਿੰਦੇ ਨਾ ਨਾ ਨਾ, ਇਦਾਂ ਨਹੀਂ ਹੋਣਾ। ਕਿੰਨੀ ਤਰੱਕੀ ਦਾ ਕੰਮ ਹੈ ਨਾ।
ਸਮਝੋ ਗੱਲ ਨੂੰ, ਜਿਸ ਦਿਨ ਆਪ ਜੀ ਸੇਵਾ ਤੇ ਆਪ ਜੀ ਨੂੰ ਯਾਦ ਰਹਿ ਗਈ, ਨਾਮ ਤੋਂ ਨਾਮ ਤੇ ਸੇਵਾ ਦੇ ਵਿੱਚ ਜਿਸ ਦਿਨ ਆਪ ਜੀ ਨੇ ਸੇਵਾ ਤੇ ਸਿਮਰਨ ਕਮਾ ਲਿਆ ਨਾ, ਉਸ ਦਿਨ ਆਪ ਜੀ ਦੇ ਇਹਨਾਂ ਮੁਹੱਲਿਆਂ ਚੋਂ ਪਾਰਟੀਬਾਜ਼ੀ ਨਹੀਂ ਰਹੇਗੀ, ਦੁਸ਼ਮਣੀਆਂ ਨਹੀਂ ਰਹਿਣਗੀਆਂ, ਸ਼ਰੀਕੇ ਨਹੀਂ ਰਹਿਣਗੇ, ਜਾਤ ਪਾਤ ਨਹੀਂ ਰਹੇਗੀ, ਕੋਈ ਵੈਰ ਵਿਰੋਧ ਨਹੀਂ ਰਹੇਗਾ। ਹੁਣ ਆਪ ਜੀ ਘਰੋਂ ਨਿਕਲੋ ਤੇ ਦੂਜੇ ਘਰ ਵਾਲਾ ਹੀ ਆਪ ਜੀ ਨੂੰ ਘੂਰੀਆਂ ਵੱਟਣ ਡਿਆ ਹੋਵੇ ਕਿ ਇਹ ਕਿੱਥੋਂ ਕਲਹਿਣਾ ਮੱਥੇ ਲੱਗ ਗਿਆ। ਇਹ ਚਾਹੁੰਦੇ ਹੋ ਇਦਾਂ ਦਾ ਰਹਿਣਾ ਜਾਂ ਇਦਾਂ ਦਾ ਚਾਹੁੰਦੇ ਹੋ ਕਿ ਘਰੋਂ ਨਿਕਲੋ ਤੇ ਅਗਲਾ ਆਪ ਜੀ ਨੂੰ ਪਰਮੇਸ਼ਰ ਸਮਝ ਕੇ ਕਵੇ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ? ਕਿੱਦਾਂ ਦਾ ਜੀਵਨ ਚਾਹੁੰਦੇ ਹੋ? ਹੁਣ ਆਪ ਜੀ ਦੀ ਚੋਣ ਏ, ਚੁਣ ਲੈਣਾ। ਫਿਰ ਜਿਹੜਾ ਜਿਹੜਾ ਚੁਣੇਗਾ ਉਹ ਆਨੰਦ 'ਚ ਜਾਏਗਾ, ਜਿਹੜਾ ਜਿਹੜਾ ਨਹੀਂ ਚੁਣੇਗਾ ਉਹ ਰੋਏਗਾ। ਆਪ ਜੀ ਚੋਂ ਜਿੰਨੇ ਜਿੰਨੇ ਚੁਣ ਲਿਆ ਉਹਨੂੰ ਦੂਜੇ ਦਾ ਰੋਣਾ ਵੀ ਅੱਖਾਂ 'ਚ ਘਸੁੰਨ ਦੇ ਦੇ ਕੇ ਦਿਖਾਈ ਦੇਣਾ ਕਿ ਕਿਵੇਂ ਰੋ ਰਹੇ ਨੇ। ਇਹ ਯਾਦ ਰੱਖ ਲੈਣਾ। ਨਾਮ ਉਹਨੂੰ ਯਾਦ ਕਰਨ ਵਾਸਤੇ ਇਮਾਨਦਾਰੀ ਆਪਣੇ ਪਿਆਰੇ ਨੂੰ, ਨਾ ਲੋਕਾਂ ਨੂੰ ਵਿਖਾਉਣ ਵਾਸਤੇ, ਨਾ ਰਿੱਧੀਆਂ ਸਿੱਧੀਆਂ ਲੈਣ ਵਾਸਤੇ, ਨਾ ਸੰਤ ਮਹਾਂਪੁਰਸ਼ ਬਣਨ ਵਾਸਤੇ, ਸਿਰਫ ਆਪਣੇ ਪਿਆਰੇ ਨੂੰ ਆਵਾਜ਼ ਮਾਰਨ ਵਾਸਤੇ। ਸੰਤ ਮਹਾਂਪੁਰਸ਼ ਬਣਨ ਵਾਸਤੇ ਅੱਜ ਬੜੇ ਗੁਰਸਿੱਖ ਨੇ ਜਿਹੜੇ ਬਹੁਤੇ ਬਾਣੇ ਪਾ ਕੇ ਤੁਰੇ ਫਿਰਦੇ ਨਾ ਮੇਰੇ ਵਰਗੇ, ਉਹ ਸੰਤ ਮਹਾਂਪੁਰਸ਼ ਹੀ ਬਣਨ ਨੂੰ ਫਿਰਨ ਡਏ ਨੇ, ਗੁਰੂ ਦਾ ਸਿੱਖ ਕੋਈ ਨਹੀਂ ਬਣਨ ਨੂੰ ਫਿਰਨ ਡਿਆ। ਫਿਰ ਅਸੀਂ ਆਪਣੇ ਆਪ ਨੂੰ ਵੀ ਕਹਿ ਦਈਏ ਕਿ ਤੇਰਾ ਕੱਖ ਨਹੀਂ ਹੋ ਸਕਦਾ, ਤੂੰ ਰੋਏਗਾ, ਭਟਕੇਗਾ, ਕਈ ਜਨਮ ਰੋਏਗਾ, ਕੱਖ ਨਹੀਂ ਹੋ ਸਕਦਾ। ਆਪ ਜੀ ਚੋਂ ਵੀ ਜਿਹੜਾ ਜਿਹੜਾ ਏ ਉਹ ਧਿਆਨ ਨਾਲ ਇਹ ਸੁਣ ਲੈਣਾ, ਕੋਈ ਰੱਬ ਨਹੀਂ ਆਪ ਜੀ ਨੂੰ ਮਿਲਣ ਲੱਗਾ, ਕਿਉਂਕਿ ਤੁਸੀਂ ਤੇ ਹੋ ਜਿਹੜੇ ਰੱਬ ਦਾ ਸ਼ਰੀਕ ਬਣਨ ਵਾਸਤੇ ਕੋਸ਼ਿਸ਼ ਕਰ ਰਹੇ ਹੋ। ਕੀ ਮਿਲੇਗਾ? ਇਮਾਨਦਾਰੀ ਚੱਲੇਗੀ, ਸਿਰਫ ਉਹਨੂੰ ਆਵਾਜ਼ ਮਾਰਨੀ। ਜਦੋਂ ਚੌਂਕੜੇ 'ਚ ਬੈਠੋਗੇ ਆਪ ਜੀ ਨੂੰ ਕੁਝ ਸਮੇਂ 'ਚ ਹੀ ਸਮਝ ਆ ਜਾਏਗਾ, ਜਾਂ ਤੇ ਤੁਸੀਂ ਦੂਜਿਆਂ ਨੂੰ ਵਿਖਾਉਣਾ ਸ਼ੁਰੂ ਕਰ ਦਓਗੇ ਕਿ ਮੈਂ ਨਾਮ ਜਪਣ ਡਿਆ, ਮੈਂ ਇੰਨੇ ਘੰਟੇ ਨਾਮ ਜਪਦਾ। ਤੇ ਜੇ ਵੇਖਣ ਵਾਲਾ ਨਾ ਨਾ ਹੋਇਆ, ਜੇ ਤੇ ਵੇਖਣ ਵਾਲਾ ਹੋਇਆ, ਪਹਿਲਾਂ ਪਹਿਲਾਂ ਸੰਗਤ 'ਚ ਨਾਮ ਜਪਣਾ, ਉੱਥੇ ਪਤਾ ਹੁੰਦਾ ਕੀ ਏ, ਵੇਖਣ ਵਾਲੇ ਬੜੇ ਹੁੰਦੇ ਨੇ, ਆਪ ਜੀ ਦਾ ਹੰਕਾਰ ਹੀ ਆਪ ਜੀ ਕੋ ਨਾਮ ਜਪਾਈ ਜਾਂਦਾ, ਬੜੀ ਬੜੀ ਉੱਚੀ ਜਪਦੇ। ਤੁਸੀਂ ਨਹੀਂ ਜਪਦੇ, ਆਪ ਜੀ ਦਾ ਹੰਕਾਰ ਜਪਦਾ ਏ। ਚਲੋ ਚੌਂਕੜਾ ਮਾਰਨ ਦਾ ਵੈਸੇ ਅਭਿਆਸ ਉੱਥੇ ਹੋ ਜਾਂਦਾ ਕਿ ਚੌਂਕੜਾ ਕਿੱਦਾਂ ਮਾਰਨਾ, ਗਲਾ ਪੱਕ ਜਾਂਦਾ, ਆਵਾਜ਼ ਮਾਰ ਮਾਰ ਕੇ ਗਲਾ ਨਹੀਂ ਥੱਕਦਾ, ਇਹ ਹੁੰਦਾ ਏਦਾਂ। ਪਹਿਲਾ ਮਾਰਗ ਹੰਕਾਰ 'ਚ ਹੀ ਚੱਲਦਾ ਕਈ ਵਾਰ। ਤੇ ਜੇ ਵੇਖਣ ਵਾਲਾ ਨਾ ਹੋਇਆ ਨਾ, ਤੇ ਫਿਰ ਆਪ ਜੀ ਨੇ ਸੌਂ ਜਿਆ ਕਰਨਾ।
ਅਸੀਂ ਹੈਰਾਨ ਹੋਏ। ਇੱਕ ਵਾਰ ਅਸੀਂ ਇੱਕ ਸਾਧੂ ਨੂੰ ਪੁੱਛਿਆ ਕਿ ਆਪ ਜੀ ਗੁਰੂ ਘਰ ਆਨੰਦ ਮਾਣਨ ਡਏ ਸੀ, ਵੀ ਅਸੀਂ ਵੇਖਿਆ ਤੁਸੀਂ।